ਮੈਂ ਬਲਜਿੰਦਰ ਸਿੰਘ ਸਾਰੇ ਅਧਿਆਪਕ ਵਰਗ ਨੂੰ ਦੱਸਣਾ ਚਾਹੁੰਦਾ ਕਿ ਅੱਜ ਸਾਡੇ ਦਰਮਿਆਨ ਸਿੱਖਿਆ ਪ੍ਰੋਵਾਈਡਰ ਯੂਨੀਅਨ ਦੇ ਪ੍ਰਧਾਨ ਜੀ ਮਨਪ੍ਰੀਤ ਸਿੰਘ ਮੋਗਾ ਜੀ ਆਪਣੀ ਟੀਮ ਨਾਲ ਪਹੁੰਚੇ ਨੇ। ਤੁਹਾਨੂੰ ਪਤਾ ਹੀ ਆ, ਮੈਂ ਇੱਕ ਛੋਟੀ ਬੇਨਤੀ ਕੀਤੀ ਸੀ, ਸਟੇਟ ਟੀਮ ਨੇ ਮੇਰੀ ਬੇਨਤੀ ਸੁਣੀ, ਤੁਹਾਡੇ ਤੱਕ ਆਵਾਜ਼ ਪਹੁੰਚਾਈ ਤੇ ਬੱਚੇ ਦੇ ਇਲਾਜ ਲਈ ਜੋ ਮੈਨੂੰ ਫੰਡ ਚਾਹੀਦਾ ਸੀ, ਉਹ ਤੁਹਾਡੇ ਸਹਿਯੋਗ ਨਾਲ ਪੂਰਾ ਹੋ ਚੁੱਕਿਆ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਅਧਿਆਪਕ ਵਰਗ ਦਾ, ਪ੍ਰਧਾਨ ਜੀ ਦਾ। ਧੰਨਵਾਦ।
ਹਾਂਜੀ, ਬਹੁਤ ਹੀ ਸਤਿਕਾਰਯੋਗ ਜਿੰਨੇ ਵੀ ਅ, ਸਮਾਜ ਸੇਵੀ ਸੰਸਥਾਵਾਂ, ਸਾਡੇ ਅਧਿਆਪਕ ਵਰਗ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ ਦੋ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ, ਬੇਟਾ ਸੁਖਰਾਜ ਸਿੰਘ, ਜਿਹਦਾ ਕਿ ਇਲਾਜ ਚੱਲ ਰਿਹਾ ਸੀਗਾ ਦਿੱਲੀ ਏਮਸ ਤੋਂ ਪਿਛਲੇ ਲੰਬੇ ਸਮੇਂ ਤੋਂ, ਜਿਹਦੇ ਕਿ ਹਾਰਟ ਦੀ ਪ੍ਰੋਬਲਮ ਆ, ਪੇਸਮੇਕਰ ਇਹਦੇ ਪਿਆ ਹੋਇਆ ਸੀ ਬੱਚੇ ਦੇ, ਤੇ ਉਹਦੇ ਲਈ ਅਸੀਂ ਇੱਕ ਉਪਰਾਲਾ ਕੀਤਾ ਸੀਗਾ ਸਾਰਿਆਂ ਨੇ, ਤੇ ਕਿਉਂਕਿ ਇਸ ਪਰਿਵਾਰ ਨੂੰ ਲੋੜ ਸੀਗੀ, ਇਸ ਬੱਚੇ ਨੂੰ ਲੋੜ ਸੀਗੀ। ਉਸ ਪੇਸਮੇਕਰ ਨੂੰ ਚੇਂਜ ਕਰਨ ਲਈ ਲਗਭਗ ਤਿੰਨ ਲੱਖ ਰੁਪਏ ਦਾ ਖਰਚਾ ਸੀ। ਉਹ ਵੀਡੀਓ ਦੇ ਵਿੱਚ ਮੈਂ ਸਾਰੀ ਜਾਣਕਾਰੀ ਦਿੱਤੀ ਸੀਗੀ। ਤੇ ਅਸੀਂ ਜਦੋਂ ਇਹ ਉਪਰਾਲਾ ਕੀਤਾ, ਸਾਰਿਆਂ ਨੂੰ ਬੇਨਤੀ ਕੀਤੀ ਵੀਡੀਓ ਦੇ ਰਾਹੀਂ, ਤਾਂ ਸਾਰਿਆਂ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਅਧਿਆਪਕਾਂ ਨੇ, ਮਤਲਬ ਕਈ ਇਹੋ ਜਿਹੇ ਲੋਕ ਆ ਜਿਨ੍ਹਾਂ ਦਾ ਸਾਨੂੰ ਪਤਾ ਵੀ ਨਹੀਂ, ਜਿਨ੍ਹਾਂ ਨੇ ਬਹੁਤ ਦਿਲ ਖੋਲ ਕੇ ਹੈਲਪ ਕੀਤੀ ਤੇ ਸਿਰਫ ਦੋ ਦਿਨ ਦੇ ਵਿੱਚ ਲਗਭਗ ਤਿੰਨ ਲੱਖ ਦਸ ਹਜ਼ਾਰ ਤੇ ਦੋ ਸੌ ਰੁਪਈਆ ਜਿਹੜਾ ਸਾਡੇ ਦੋ ਖਾਤੇ ਸੀਗੇ, ਕਿਉਂਕਿ ਇਹਨਾਂ ਦੇ ਖਾਤੇ 'ਚ ਥੋੜੀ ਪ੍ਰੋਬਲਮ ਆ ਗਈ ਸੀ ਬਲਜਿੰਦਰ ਸਿੰਘ ਜੀ ਦੇ, ਦੂਸਰਾ ਖਾਤਾ ਸਾਨੂੰ ਦੇਣਾ ਪਿਆ ਸੀਗਾ। ਸੋ ਦੋਨਾਂ ਖਾਤਿਆਂ ਵਿੱਚ ਤਿੰਨ ਲੱਖ ਦਸ ਹਜ਼ਾਰ ਤੇ ਦੋ ਸੌ ਰੁਪਈਆ ਜਿਹੜੀ ਅਮਾਉਂਟ ਆ ਚੁੱਕੀ ਸੀਗੀ। ਕੁਛ ਅਮਾਉਂਟ ਇਹਨਾਂ ਦੇ ਖਾਤੇ ਵਿੱਚ ਸੀ, ਬਾਕੀ ਜਿਹੜੀ ਅਮਾਉਂਟ ਹੈ ਉਹਦਾ ਅਸੀਂ ਚੈੱਕ ਕੱਟ ਕੇ ਇਹਨਾਂ ਨੂੰ ਦੇਣ ਜਾ ਰਹੇ ਹਾਂ। ਅਸੀਂ ਸਪੈਸ਼ਲ ਇੱਥੇ ਸਾਰੀ ਟੀਮ ਸਮੇਤ ਪਹੁੰਚੇ ਹਾਂ ਤੇ ਨਾਲ ਦੀ ਨਾਲ ਬਹੁਤ ਮਤਲਬ ਮਨ ਦੇ ਵਿੱਚ ਸੀਗਾ ਕਿ ਜਿਨ੍ਹਾਂ ਨੇ ਵੀ ਇਹ ਸੇਵਾ ਕੀਤੀ ਹੈ ਉਹਨਾਂ ਦਾ ਅਸੀਂ ਪਰਿਵਾਰ ਦੇ ਨਾਲ ਬੈਠ ਕੇ ਧੰਨਵਾਦ ਕਰ ਸਕੀਏ, ਕਿਉਂਕਿ ਬਹੁਤ ਵੱਡੀ ਸੇਵਾ ਹੈ, ਇਨਸਾਨੀਅਤ ਸਭ ਤੋਂ ਵੱਡੀ ਚੀਜ਼ ਹੈ। ਤੇ ਪਰਮਾਤਮਾ ਜਿਹੜੇ ਬੱਚੇ ਆ, ਕਿਸੇ ਦੇ ਬੱਚੇ ਨੂੰ ਕਦੀ ਪਰਮਾਤਮਾ ਕੋਈ ਇਦਾਂ ਦੀ ਪ੍ਰੋਬਲਮ ਪਾਵੇ ਨਾ, ਪਰ ਜੇ ਪੈਂਦੀ ਹੈ ਤਾਂ ਨਾਲ ਖੜਨਾ ਵੀ ਬਣਦਾ ਹੈ। ਸੋ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਸਾਰੀ ਟੀਮ ਵੱਲੋਂ, ਇਹਨਾਂ ਦੇ ਪਰਿਵਾਰ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਹ ਵੀ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਸੇਵਾ ਹੈ ਉਹ ਪੂਰੀ ਹੋ ਚੁੱਕੀ ਹੈ। ਹੁਣ ਉਹਨਾਂ ਅਕਾਊਂਟਾਂ ਦੇ ਵਿੱਚ ਕੋਈ ਪੈਸੇ ਪਾਉਣ ਦੀ ਲੋੜ ਨਹੀਂ ਹੈਗੀ। ਜੇ ਅੱਗੇ ਤੋਂ ਕਿਸੇ ਹੋਰ ਜਗ੍ਹਾ ਤੇ ਲੋੜ ਪਈ ਤਾਂ ਜ਼ਰੂਰ ਅਸੀਂ ਉਪਰਾਲਾ ਜ਼ਰੂਰ ਕਰਾਂਗੇ, ਪਰ ਇਹ ਜਿਹੜੀ ਸੇਵਾ ਅਸੀਂ ਜਿਹੜੀ ਬੇਨਤੀ ਕੀਤੀ ਸੀ, ਇਹਦੇ ਲਈ ਅਸੀਂ ਸਾਰਿਆਂ ਦਾ ਫਿਰ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੇ ਹੁਣ ਇਹ ਅਕਾਊਂਟ ਜਾਰੀ ਕੀਤੇ ਸੀਗੇ, ਇਹਨਾਂ ਦੇ ਵਿੱਚ ਹੁਣ ਅੱਗੇ ਪੈਸੇ ਪਾਉਣ ਦੀ ਲੋੜ ਨਹੀਂ। ਜਿੰਨੀ ਇਹਨਾਂ ਨੂੰ ਪੈਸਿਆਂ ਦੀ ਲੋੜ ਸੀਗੀ ਉਹ ਤੁਸੀਂ ਦੋ ਦਿਨ ਦੇ ਵਿੱਚ ਵਿੱਚ ਸਾਰਿਆਂ ਨੇ ਪੂਰੇ ਕਰਤੇ ਆ। ਸੋ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਤੇ ਇਹਨਾਂ ਦੇ ਪਰਿਵਾਰ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।